ਆਮ ਆਦਮੀ ਪਾਰਟੀ ਦੇ ਖਰੜ ਵਿਧਾਨ ਸਭਾ ਹਲਕੇ ਤੋਂ ਉਮੀਦਵਾਰ ਅਤੇ ਪੱਤਰਕਾਰ ਕੰਵਰ ਸੰਧੂ ਦੇ ਪੁੱਤਰ ਕਰਨ ਸੰਧੂ ਨੂੰ ਬੁੱਧਵਾਰ ਸ਼ਾਮ Chandigarh ਦੇ ਸੈਕਟਰ 25 ਦੇ ਸਥਿਤ ਸ਼ਮਸ਼ਾਨ ਘਾਟ ਦੇ ਵਿੱਚ ਨਮ ਅੱਖਾਂ ਦੇ ਨਾਲ ਅੰਤਿਮ ਵਿਦਾਇਗੀ ਦਿੱਤੀ ਗਈ। ਇਸ ਮੌਕੇ ਤੇ ਸੈਂਕੜੇ ਹੀ ਸਥਾਨਕ ਲੋਕਾਂ ਸਮੇਤ ਪੰਜਾਬ ਦੀਆਂ ਸਾਰੀਆਂ ਸਿਆਸੀ ਧਿਰਾਂ ਦੇ ਕਈ ਆਗੂਆਂ ਨੇ ਵੀ ਕਰਨ ਸੰਧੂ ਨੂੰ ਸ਼ਰਧਾਂਜਲੀ ਦਿੱਤੀ। ਇਸ ਮੌਕੇ ਤੇ ਦਿੱਲੀ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਸਮੇਤ ਆਪ ਦੀ ਪੰਜਾਬ ਇਕਾਈ ਦੇ ਲੀਡਰ ਵੀ ਮੌਜੂਦ ਰਹੇ। ਜ਼ਿਕਰਯੋਗ ਹੈ ਕਿ ਕੰਵਰ ਸੰਧੂ ਦੇ ਪੁੱਤਰ ਕਰਨ ਸੰਧੂ ਦੀ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਗਈ ਸੀ।
ਸਾਰਿਆਂ ਨੂੰ ਅਫਸੋਸ ਆ ਪੂਰਾ। ਅੱਜ ਜਿਹੜਾ ਜਿਹੜਾ ਵੀ ਸ਼ਖਸ ਇਸ ਗੱਲ ਦੀ ਇਹ ਖਬਰ ਸੁਣ ਰਿਹਾ ਹੈ, ਉਹ ਸਦਮੇ 'ਚ ਹੈ, ਸਕਤੇ 'ਚ ਹੈ, ਪਰ ਕਹਿੰਦੇ ਕਿ ਜਿਸ ਤਨ ਲਾਗੇ ਸੋ ਤਨ ਜਾਣੇ। ਜੋ ਸੰਧੂ ਪਰਿਵਾਰ ਦੇ ਨਾਲ ਅੱਜ ਵਾਪਰਿਆ, ਉਹ ਦਰਦ ਉਹਨਾਂ ਜਿੰਨਾ ਕੋਈ ਮਹਿਸੂਸ ਨਹੀਂ ਕਰ ਸਕਦਾ। ਬਸ ਅਸੀਂ ਦਰਦ ਵੰਡਾ ਜ਼ਰੂਰ ਸਕਦੇ ਹਾਂ, ਉਸ ਰੱਬ ਦੇ ਭਾਣੇ 'ਚ ਰਹਿਣ ਦੀ ਸਲਾਹ ਦੇ ਸਕਦੇ ਹਾਂ, ਪਰ ਜਿਨ੍ਹਾਂ ਨੇ ਰਹਿਣਾ ਉਹਨਾਂ ਲਈ ਬਹੁਤ ਔਖਾ ਹੈ।
ਦੇਖੋ, ਇਹ ਹੈ ਤਾਂ ਪ੍ਰਮਾਤਮਾ ਦੀ ਮਰਜ਼ੀ ਜਾਂ ਪ੍ਰਮਾਤਮਾ ਦੇ ਰੰਗ ਨੇ। ਵੈਸੇ ਬਹੁਤ ਬੜਾ ਦੁਖਦਾਈ ਤੇ ਬਹੁਤ ਹੀ ਗਹਿਰਾ ਸਦਮਾ ਹੈ ਇਹ। ਪ੍ਰਮਾਤਮਾ ਕਿਸੇ ਤੇ ਵੀ ਨਾ ਲਿਆਵੇ, ਮਾਂ ਪਿਓ ਦੇ ਬੈਠਿਆਂ ਕਿਸੇ ਦੇ ਵੀ ਬੱਚਿਆਂ ਤੇ ਇਹ ਜਿਹੀ ਨਾ ਆਵੇ। ਇਹ ਜਿੰਨਾ ਦੁੱਖ ਇਹਦੇ ਤੇ ਪ੍ਰਗਟ ਕੀਤਾ ਜਾਵੇ ਥੋੜ੍ਹਾ ਹੈ। ਸੋ ਸੰਧੂ ਪਰਿਵਾਰ ਤੇ ਅੱਜ ਬਹੁਤ ਵੱਡਾ ਇੱਕ ਦੁੱਖਾਂ ਦਾ ਪਹਾੜ ਟੁੱਟਿਆ ਤੇ ਕਰ ਤਾਂ ਅਸੀਂ ਕੁਝ ਨਹੀਂ ਸਕਦੇ, ਹਾਅ ਦਾ ਨਾਅਰਾ ਤੇ ਦੁੱਖ ਰਲ ਮਿਲ ਕੇ ਵੰਡਾ ਹੀ ਸਕਦੇ ਹਾਂ ਭਾਈਚਾਰਕ ਤੌਰ ਤੇ।